ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਆਪਾਂ ਜ਼ਿੰਦਗੀ ਬਿਲਾਸ ਦੀ ਲੜੀ ਤਹਿਤ ਜੋ 77ਵੇਂ ਸਾਲ ਦਾ ਹਵਾਲ ਸਰਵਣ ਕਰਾਉਣ ਜਾ ਰਹੇ ਹਾਂ ਜੀ। 77ਵੇਂ ਸਾਲ ਦਾ ਹਵਾਲ। ਗਈ ਉਮਰ 77ਵੇਂ ਸਾਲ ਦੀ ਏ, ਸਮਝ ਨਹੀਂ ਤੈਂ ਅਸਲ ਕਮਾਮ ਹੈ ਜੀ। ਦਿਲਬਰ ਯਾਰ ਘੱਟ ਹੀ ਤੇਰੇ ਵੱਸ ਰਿਹਾ, ਫਿਰੇ ਭਾਲਦਾ ਸ਼ਹਿਰ ਤੇ ਗਾਮ ਹੈ ਜੀ। ਕਾਹਨੂੰ ਵਿੱਚ ਉਜਾੜ ਦੇ ਫਿਰੇ ਭੌਂਦਾ, ਤੇਰੇ ਵਿੱਚ ਰਹੀਮ ਤੇ ਰਾਮ ਹੈ ਜੀ। ਤੇਰੇ ਅੰਦਰੇ ਆਤਮਾ ਭੂਪ ਰਹਿੰਦਾ, ਤੇ ਵਿੱਚ ਉਸ ਦੇ ਨਫਰ ਗੁਲਾਮ ਹੈ ਜੀ। ਤੇਰੇ ਅੰਦਰੇ ਸਰਦ ਫੁਹਾਰ ਪੈਂਦੀ, ਤੇਰੇ ਅੰਦਰੇ ਗਰਮ ਹਮਾਮ ਹੈ ਜੀ। ਤੇਰੇ ਅੰਦਰ ਸਤ ਸੰਤੋਖ ਰਹਿੰਦਾ, ਵਿੱਚ ਵਸੇ ਕ੍ਰੋਧ ਤੇ ਕਾਮ ਹੈ ਜੀ। ਤੇਰੇ ਅੰਦਰੋਂ ਸੂਰਮਾ ਉੱਠ ਬਹਿੰਦਾ, ਫੜ ਕੇ ਜੀਵ ਨੂੰ ਕਰੇ ਕਤਲਾਮ ਹੈ ਜੀ। ਤੇਰੇ ਅੰਦਰ ਇੱਕ ਹਦਾਇਤ ਕਰਦਾ, ਬਣ ਕੇ ਰਹਿ ਗਿਆ ਮਿਸਲ ਇਮਾਮ ਹੈ ਜੀ। ਤੇਰੇ ਅੰਦਰੇ ਮਿਹਰ ਤੇ ਮਾਹ ਚੜ੍ਹਦੇ, ਤੇਰੇ ਅੰਦਰੇ ਸੁਬਹ ਤੇ ਸ਼ਾਮ ਹੈ ਜੀ। ਤੇਰੇ ਅੰਦਰੇ ਬਣੀ ਮਸੀਤ ਮੁੱਲਾ, ਤੇਰੇ ਅੰਦਰੇ ਦੀਨ ਈਮਾਨ ਹੈ ਜੀ। ਤੇਰੇ ਅੰਦਰੇ ਤਾਰ ਅੰਗਰੇਜ਼ ਦੀ ਏ, ਤੇਰੇ ਅੰਦਰੇ ਆਣ ਇਲਹਾਮ ਹੈ ਜੀ। ਤੇਰੇ ਅੰਦਰੇ ਬੈਠਾ ਹੈ ਮਰਦ ਸਾਕੀ, ਭਰ ਭਰ ਦੇਵਦਾ ਖੁਸ਼ੀ ਦੇ ਜਾਮ ਹੈ ਜੀ। ਤੇਰੇ ਅੰਦਰੇ ਮੁਲਕ ਵਲੈਤ ਬੰਦੇ, ਤੇਰੇ ਅੰਦਰੇ ਰੂਸ ਤੇ ਸ਼ਾਮ ਹੈ ਜੀ। ਰਿਖੀਕੇਸ਼ ਅਯੁੱਧਿਆ ਜਾਣ ਕਾਂਸ਼ੀ, ਵਿੱਚ ਗੰਗਾ ਬਨਾਰਸੀ ਧਾਮ ਹੈ ਜੀ। ਤੇਰੇ ਅੰਦਰੇ ਬੰਦਿਆ ਰੱਬ ਸੱਚਾ, ਜਿਹਦਾ ਆਖਦਾ ਨਾਮ ਮੁਕਾਮ ਹੈ ਜੀ। ਦਇਆ ਸਿੰਘ ਜੋ ਬੋਲਦਾ ਵਿੱਚ ਤੇਰੇ, ਇਹਨੂੰ ਪੁੱਛ ਕੀ ਜਾਪਦਾ ਨਾਮ ਹੈ ਜੀ। ਦਇਆ ਸਿੰਘ ਜੋ ਬੋਲਦਾ ਵਿੱਚ ਤੇਰੇ, ਇਹਨੂੰ ਪੁੱਛ ਕੀ ਆਪ ਦਾ ਨਾਮ ਹੈ ਜੀ। 78ਵੇਂ ਸਾਲ ਦਾ ਹਵਾਲ। ਗੁਜ਼ਰ ਗਏ 78ਵੇਂ ਸਾਲ ਐਵੇਂ, ਕੀਤੀ ਗਾਫਲਾਂ ਪਰਖ ਪਛਾਣ ਹੈ ਨਾ। ਜਿਹਨੂੰ ਆਖਦੀ ਰਾਮ ਰਹੀਮ ਦੁਨੀਆ, ਉਹਦੀ ਜਾਤ ਹਿੰਦੂ ਮੁਸਲਮਾਨ ਹੈ ਨਾ। ਨਾ ਉਹ ਨੂਰੀਆਂ ਵਿੱਚ ਨਾ ਬੁੱਤ ਖਾਕੀ, ਬੁੱਢਾ ਬਾਲ ਤੇ ਬਿਰਧ ਜਵਾਨ ਹੈ ਨਾ। ਉਹ ਤਾਂ ਵਾਹਦਹੁ ਲਾ ਸ਼ਰੀਕ ਬੀਬਾ, ਰਲਦੀ ਕਿਸੇ ਦੇ ਨਾਲ ਵੀ ਸ਼ਾਨ ਹੈ ਨਾ। ਉਹਦੀ ਅਸਲ ਤਸਵੀਰ ਤਕਸੀਰ ਜੋ ਹੈ, ਰਲਦੀ ਕਿਸੇ ਦੇ ਨਾਲ ਅਨੁਮਾਨ ਹੈ ਨਾ। ਨਾ ਉਹ ਵਿੱਚ ਮਸੀਤ ਦੇ, ਨਾ ਬੁੱਤਖਾਨੇ ਵਿੱਚ ਦੇਖਿਆ ਕਿਸੇ ਦੁਕਾਨ ਹੈ ਨਾ। ਉਹ ਤਾਂ ਬਿਨਾਂ ਹਥਿਆਰਾਂ ਤੋਂ ਬੁੱਤ ਘੜਦਾ, ਉਹਦੇ ਨਾਲ ਦਾ ਹੋਰ ਤਰਖਾਣ ਹੈ ਨਾ। ਦੁਨੀਆ ਉਸ ਦੀ ਪ੍ਰੇਮੀਆਂ ਜਾਣ ਖੇਤੀ, ਉਹਦੇ ਨਾਲ ਦਾ ਹੋਰ ਕਿਰਸਾਨ ਹੈ ਨਾ। ਸਾਰੀ ਪੜ੍ਹਦਿਆਂ ਉਮਰ ਗੁਜ਼ਾਰ ਛੱਡੀ, ਅੱਖੀਂ ਦੇਖਿਆ ਵਿੱਚ ਕੁਰਾਨ ਹੈ ਨਾ। ਗਲੀ ਉਸ ਦੀ ਪਰੇ ਤੋਂ ਪਰੇ ਪਿਆਰੇ, ਉੱਥੇ ਪਹੁੰਚਦਾ ਵੇਦ ਪੁਰਾਣ ਹੈ ਨਾ। ਢੂੰਡਣ ਗਿਆ ਨਾ ਮਿਲੇ ਜਹਾਨ ਵਿੱਚੋਂ, ਸਾਹ ਰਗ ਤੋਂ ਦੂਰ ਰਹਿਮਾਨ ਹੈ ਨਾ। ਸੁਣਦਾ ਵੇਖਦਾ ਹਾਲ ਹੈ ਸਭ ਦਾ ਉਹ ਐ, ਪਰ ਉਸ ਦੇ ਅੱਖੀਆਂ ਕੰਨ ਹੈ ਨਾ। ਇਹਨਾਂ ਅੱਖੀਆਂ ਨਾਲ ਨਾ ਨਜ਼ਰ ਆਉਂਦੇ, ਉੱਥੇ ਪਹੁੰਚਦਾ ਗਿਆਨ ਧਿਆਨ ਹੈ ਨਾ। ਨਾ ਉਹ ਕਿਸੇ ਮਾਂ ਬਾਪ ਨੇ ਹੈ ਜਣਿਆ, ਉਹੀ ਜਾਣਦਾ ਨਾਮ ਨਿਸ਼ਾਨ ਹੈ ਨਾ। ਨਾ ਉਹ ਕਿਸੇ ਮਾਂ ਬਾਪ ਨੇ ਹੈ ਜਣਿਆ, ਉਹਦੀ ਜੱਦ ਦਾ ਨਾਮ ਨਿਸ਼ਾਨ ਹੈ ਨਾ। ਨਾ ਉਹ ਜਾਣ ਪੰਜ ਤੱਤ ਦਾ ਪੁਤਲਾ ਈ, ਜਿਨ੍ਹਾਂ ਰੱਖਿਆ ਖੁਦੀ ਗੁਮਾਨ ਹੈ ਨਾ।
ਉਹਦੀ ਆਸ਼ਿਕਾਂ ਰਮਜ਼ ਮਲੂਮ ਕੀਤੀ, ਜਿਨ੍ਹਾਂ ਰੱਖਿਆ ਖੁਦੀ ਗੁਮਾਨ ਹੈ ਨਾ। ਆਸ਼ਿਕ ਇਸ਼ਕ ਦੇ ਮੁੰਦ ਗਮ ਹੋ ਗਏ, ਕੋਈ ਪਕੜ ਆ ਦੀਨ ਈਮਾਨ ਹੈ ਨਾ। ਗੂੰਗੇ ਵਾਂਗਰਾਂ ਦੇਖ ਦਿਲ ਰਹੇ ਰਾਜੀ, ਕੀਤੀ ਜਾਂਵਦੀ ਬਾਤ ਬਿਆਨ ਹੈ ਨਾ। ਦਇਆ ਸਿੰਘ ਇਹ ਬਾਤ ਨਾ ਕਹਿਣ ਵਾਲੀ, ਰਹਿੰਦੀ ਚੰਦ ਗਇੰਦ ਰਜਬਾਨ ਹੈ ਨਾ। ਗੁਜ਼ਰ ਗਏ 79 ਸਾਲ ਐਵੇਂ, ਗਾਫਲ ਹੋਏ ਕੇ ਪਾਪੀਆ ਸੋ ਰਿਹਾ। ਨਾ ਤੈਂ ਕਰ ਲਿਆ ਭਜਨ ਪਰਮਾਤਮਾ ਦਾ, ਲੱਗਾ ਇਸ ਜਹਾਨ ਦਾ ਮੋਹ ਰਿਹਾ। ਕਿਤੇ ਵੱਖਰੇ ਬੈਠ ਨਾ ਜਾਪ ਕੀਤਾ, ਐਵੇਂ ਗੁਜ਼ਰਦਾ ਮਾਘ ਤੇ ਪੋਹ ਰਿਹਾ। ਨਹੀਂ ਇਸ ਦੀ ਸਮਝ ਵਿਚਾਰ ਕੀਤੀ, ਸੋਹੰ ਸ਼ਬਦ ਜੋ ਅੰਦਰੋਂ ਹੋ ਰਿਹਾ। ਚੁੱਭਾ ਮਾਰ ਕੇ ਨਹੀਂ ਇਸ਼ਨਾਨ ਕੀਤਾ, ਇਸ਼ਕੇ ਬਹਿਰੇ ਦੇ ਉਰੇ ਖਲੋ ਰਿਹਾ। ਚੁੱਭਾ ਮਾਰ ਕੇ ਨਹੀਂ ਇਸ਼ਨਾਨ ਕੀਤਾ, ਇਸ਼ਕੇ ਬਾਹਰ ਦੇ ਉਦੇ ਉਰੇ ਖਲੋ ਰਿਹਾ। ਵਿੱਚੋਂ ਮੈਲ ਦਵੈਸ਼ ਨਾ ਦੂਰ ਕੀਤਾ, ਐਵੇਂ ਬਾਹਰ ਦੇ ਕੱਪੜੇ ਧੋ ਰਿਹਾ। ਮੰਦਰ ਵਿੱਚ ਨਾ ਗਿਆਨ ਚਿਰਾਗ ਧਰਿਆ, ਦੀਪਕ ਗੈਸ ਦੀ ਬਾਲਦਾ ਲੋ ਰਿਹਾ। ਚੰਨਣ ਵਿੱਚ ਵਾਲੀ ਮਾਲਾ ਨਹੀਂ ਫੇਰੀ, ਚੰਨਣ ਚਿੱਤ ਵਾਲੀ ਮਾਲਾ ਨਹੀਂ ਫੇਰੀ, ਮਣਕੇ ਕਾਠ ਦੇ ਰੋਜ਼ ਪਰੋ ਰਿਹਾ। ਭਾਣਾ ਮੰਨ ਨਾ ਕਦੀ ਬੇਫਿਕਰ ਹੋਇਆ, ਚਿੰਤਾ ਨਦੀ ਮੇ ਜੀਵ ਡਬੋ ਰਿਹਾ। ਦਇਆ ਸਿੰਘ ਕਸੂਰ ਵਿੱਚ ਅੱਖੀਆਂ ਦੇ, ਤਾਹੀਏਂ ਇੱਕ ਨੂੰ ਸਮਝਦਾ ਦੋ ਰਿਹਾ। ਦਇਆ ਸਿੰਘ ਕਸੂਰ ਵਿੱਚ ਅੱਖੀਆਂ ਦੇ, ਤਾਹੀਏਂ ਇੱਕ ਨੂੰ ਸਮਝਦਾ ਦੋ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ ਜ਼ਿੰਦਗੀ ਬਿਲਾਸ। ਸੋ ਸਮਝ ਕੇ, ਸੁਣ ਕੇ, ਵਿਚਾਰ ਕਰਕੇ ਜੇ ਚੰਗਾ ਲੱਗੇ ਸਾਡਾ ਇਹ ਉਪਰਾਲਾ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰਨਾ, ਜੋ ਸਾਡਾ YouTube channel subscribe ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।